ਮੈਂ ਹਾਂ
ਹਾਂਜੀ, ਅਹ ਦੁਸਹਿਰੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਆਪਣਾ ਤੋਂ- ਤੁਹਾਡੇ ਵੱਲੋਂ ਜਿਹੜੇ ਅਰੇਂਜਮੈਂਟ ਕੀਤੇ ਗਏ ਆ, ਕਿਸ ਤਰ੍ਹਾਂ ਦੇ?
ਸ਼੍ਰੀ ਸਨਾਤਨ ਧਰਮ ਮਹਾਵੀਰ ਦਲ, ਉਹਦੇ ਬੈਨਰ ਦੇ ਨੀਚੇ ਲਾਰਡ ਰਾਮਾ ਐਮਐਸਡੀ ਸਕੂਲਸ, ਸ਼੍ਰੀ ਹਨੂਮਾਨ ਚੌਕ, ਤਕਰੀਬਨ ਪੰਜਾਹ ਸਾਲ ਤੋਂ ਵੱਧ ਤੋਂ ਇਸ ਦੇ ਪ੍ਰਾਂਗਣ ਦੇ ਵਿੱਚ ਇਸ ਪਰਬ ਨੂੰ ਮਨਾਇਆ ਜਾਂਦਾ ਹੈ। ਇਸ ਪਰਬ ਨੂੰ ਮਨਾਉਣ ਦਾ ਮੇਨ ਕਾਰਨ ਦੇਸ਼ ਦੀ ਸੰਸਕ੍ਰਿਤੀ, ਦੇਸ਼ ਦੀ ਸੰਸਕ੍ਰਿਤੀ ਦੇ ਨਾਲ ਦੇਸ਼ ਦੇ ਗੁਰੂਆਂ ਪੀਰਾਂ ਦੀ ਧਰਤੀ ਤੇ ਇਹਨਾਂ ਦੇ ਯਾਦਾਂ ਤੇ ਇਹਨਾਂ ਸਿਸਟਮ ਨੂੰ ਸਹੀ ਰੱਖਣ ਵਾਸਤੇ, ਲੋਕਾਂ 'ਚ ਪਹੁੰਚਾਉਣ ਵਾਸਤੇ ਹਰ ਸਾਲ ਇਸ ਪਰਬ ਨੂੰ ਮਨਾਇਆ ਜਾਂਦਾ ਹੈ। ਇਸ ਪਰਬ ਨੂੰ ਮਨਾਉਣ ਲਈ ਸਾਡੇ ਸਕੂਲ ਦੇ ਪ੍ਰਿੰਸੀਪਲ, ਅਧਿਆਪਕ, ਬੱਚੇ, ਕਲਾਸ ਫੋਰ, ਸਾਡੇ ਡਾਕਟਰਸ, ਮਹਾਵੀਰ ਦਲ ਦੇ ਮੈਂਬਰ ਸਾਹਿਬਾਨ ਸਾਰੇ ਰਲ ਮਿਲ ਕੇ ਤਿਆਰੀਆਂ ਕਰਦੇ ਹੈ। ਇਹਦੇ ਵਿੱਚ ਪੂਜਾ ਹੁੰਦੀ ਹੈ, ਇਹਦੇ ਵਿੱਚ ਆਰਤੀਆਂ ਹੁੰਦੀਆਂ, ਇਹਦੇ ਵਿੱਚ ਰੰਗੋਲੀਆਂ ਬਣਦੀਆਂ, ਜਿਮਨਾਸਟਿਕ ਦੇ ਪ੍ਰੋਗਰਾਮ ਹੁੰਦੇ ਆ, ਜੂਡੋ ਦੇ ਪ੍ਰੋਗਰਾਮ ਹੁੰਦੇ ਆ, ਸਕੇਟਿੰਗ ਦੇ ਪ੍ਰੋਗਰਾਮ ਹੁੰਦੇ ਆ, ਡਰਮਸ ਜਿਹੜੇ ਬੈਂਡ ਹੈ ਵੱਡਾ ਜਿਹੜਾ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਤੇ ਸਰਕਾਰ ਵੀ ਇੱਥੋਂ ਸਕੂਲ ਚੋਂ ਲੈ ਕੇ ਆਉਂਦੀ, ਉਹ ਬੈਂਡ ਦੇ ਪ੍ਰੋਗਰਾਮ ਹੁੰਦੇ ਆ, ਗਣੇਸ਼ ਵੰਦਨਾ ਹੁੰਦੀ ਹੈ, ਸਰਸਵਤੀ ਮਾਤਾ ਦੀ ਪੂਜਾ ਹੁੰਦੀ ਹੈ, ਕਾਲੀ ਮਾਤਾ ਦੀ ਪੂਜਾ ਹੁੰਦੀ ਹੈ, ਰਾਮਚੰਦਰ ਜੀ ਦੀ ਪੂਜਾ ਹੁੰਦੀ ਹੈ, ਹਨੂਮਾਨ ਚਾਲੀਸਾ ਜੀ ਦਾ ਪਾਠ ਹੁੰਦਾ ਹੈ, ਗਿੱਧਾ, ਭੰਗੜਾ, ਇਹ ਇਸ ਤਰੀਕੇ ਦੇ ਨਾਲ ਪ੍ਰੋਗਰਾਮ ਕਰਕੇ ਇਹ ਸਾਰਾ ਪ੍ਰੋਗਰਾਮ ਸੰਸਕ੍ਰਿਤਿਕ ਹੁੰਦਾ ਹੈ, ਕਲਚਰਲ ਹੁੰਦਾ ਹੈ, ਪੈਟਰੀਓਟਿਕ ਹੁੰਦਾ, ਦੇਸ਼ ਭਗਤੀ ਨਾਲ ਸਮਰਪਿਤ ਹੁੰਦਾ ਹੈ ਤੇ ਇਹ ਸਾਡੇ ਸਮਾਜ ਨਾਲ ਸਮਰਪਿਤ ਹੁੰਦਾ ਹੈ। ਜਿਹੜੇ ਲੋਕ ਸ਼ਹਿਰ ਦੇ ਆਉਂਦੇ ਆ, ਅੱਜ ਕੱਲ੍ਹ ਬੱਚੇ ਸ਼ਹਿਰੀ ਜਾਂ ਆਮ, ਉਹਨਾਂ ਕੋਲੇ ਸਾਧਨਾਂ ਵਾਸਤੇ ਪਰਿਆਪਤ ਥਾਂ ਨਹੀਂ, ਪਰਿਆਪਤ ਸਾਧਨ ਨਹੀਂ। ਅੱਜ ਕੱਲ੍ਹ ਫੇਸਬੁੱਕ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ। ਬੱਚੇ ਮੋਬਾਈਲ ਲੈ ਕੇ, ਟੈਬ ਲੈ ਕੇ, ਲੈਪਟਾਪ ਲੈ ਕੇ, ਟੀਵੀ ਤੇ ਸਮਾਰਟ ਟੀਵੀ ਦੇਖਦੇ ਹੋਏ ਆਪਦੀ ਜ਼ਿੰਦਗੀ ਨੂੰ ਬਤੀਤ ਕਰ ਰਹੇ, ਇਹਨਾਂ ਚੀਜ਼ਾਂ ਤੋਂ ਦੂਰ ਹੋ ਰਹੇ ਹੈ। ਇਸ ਕਰਕੇ ਪੇਰੈਂਟਸ ਬੱਚਿਆਂ ਨੂੰ ਲੈ ਕੇ, ਰਿਸ਼ਤੇਦਾਰਾਂ ਨੂੰ ਲੈ ਕੇ, ਭੈਣ ਭਰਾਵਾਂ ਨੂੰ ਲੈ ਕੇ ਇੱਥੇ ਪਹੁੰਚਦੇ ਆ, ਇਹਦਾ ਆਨੰਦ ਮਾਣਦੇ ਆ। ਤੁਹਾਡੇ ਮਾਧਿਅਮ ਰਾਹੀਂ ਮੈਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਹੈ ਕਿ ਤੁਸੀਂ ਸਾਢੇ ਤਿੰਨ ਵਜੇ ਦੇ ਕਰੀਬ ਕੱਲ੍ਹ ਨੂੰ ਦੋ ਤਰੀਕ ਨੂੰ ਦੁਸਹਿਰੇ ਦੇ ਪ੍ਰੋਗਰਾਮ 'ਚ ਬੀਬੀ ਵਾਲਾ ਰੋਡ ਤੇ ਜਿਹੜਾ ਪੰਜ ਨੰਬਰ ਗੇਟ ਹੈ, ਕ੍ਰਿਸ਼ਨਾ ਕੰਟੀਨੈਂਟਲ ਦੇ ਹੋਟਲ ਦੇ ਸਾਹਮਣੇ, ਉੱਥੋਂ ਦੀ ਆਓ। ਪੱਚੀ ਸਤਾਈ ਸੌ ਕੁਰਸੀ ਲਗਾਈ ਹੈ। ਇਸ ਵਾਰ ਕੋਈ ਵੀ ਪਾਸ ਨਹੀਂ ਬਣਾਏ ਗਏ, ਪਾਸ ਬਣਾ ਕੇ ਕੋਈ ਵੀ ਵਿਤਰਨ ਨਹੀਂ ਕੀਤਾ ਗਿਆ। ਜਿਹੜਾ ਪਹਿਲਾਂ ਆਊਗਾ ਉਹਨੂੰ ਪਹਿਲਾਂ ਕੁਰਸੀ ਮਿਲੂਗੀ। ਸਟੇਜ ਦੇ ਚਾਰੋਂ ਪਾਸੇ ਪੱਚੀ ਸਤਾਈ ਸੌ ਕੁਰਸੀ ਲਗਾ ਕੇ ਬੈਠਣ ਦੇ ਪ੍ਰਬੰਧਨ ਕੀਤੇ ਹੈ। ਸਾਡੇ ਵਾਸਤੇ, ਮਹਾਵੀਰ ਦਲ ਵਾਸਤੇ ਸਾਰੇ ਸਤਿਕਾਰਯੋਗ ਹੈ। ਤੇ ਸ਼੍ਰੀ ਵਰਿੰਦਰ ਅਗਰਵਾਲ ਜਸਟਿਸ ਨੇ, ਜੋ ਜੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਮੁੱਖ ਮਹਿਮਾਨ ਨੇ, ਉਹਨਾਂ ਦੇ ਨਾਲ ਸਾਡੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸ਼੍ਰੀ ਕੁਰਨੇਸ਼ ਕੱਕੜ ਜੀ ਤੇ ਉਹਨਾਂ ਦੇ ਨਾਲ ਜੁਡੀਸ਼ੀਅਲ ਆਫੀਸਰਸ, ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਤੇ ਹੋਰ ਜ਼ਿਲ੍ਹੇ ਦੇ ਅਫਸਰ ਸਾਹਿਬ ਇੱਥੇ ਪਹੁੰਚਣਗੇ। ਇਹ ਸਾਰਾ ਪ੍ਰਬੰਧ ਇਸ ਤਰੀਕੇ
ਸਰ, ਪਬਲਿਕ ਦੇ ਜਿਹੜੇ ਹੈਗਾ ਵਹੀਕਲ ਹੈ, ਜਿਹੜੇ ਵਾਹਨ ਜਿਹੜੇ ਆਉਣਗੇ, ਉਹਨਾਂ ਵਾਸਤੇ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਅਰੇਂਜਮੈਂਟ ਕਰਿਆ ਜਿੱਥੇ
ਦੇਖੋ, ਇਹ ਹਰ ਵਾਰੀ ਹੁੰਦਾ ਹੈ। ਜਿੱਥੋਂ ਤੱਕ ਬੱਚੇ ਵਹੀਕਲ, ਲੋਕਾਂ ਦੇ ਵਹੀਕਲ ਤੇ ਪਬਲਿਕ ਦਾ ਸਵਾਲ ਹੈ, ਇਹ ਲੋਕ ਵੀ ਬਹੁਤ ਸਿਆਣੇ ਆ, ਕਿਉਂਕਿ ਸੜਕਾਂ ਨੇ ਰਸ਼ ਹੁੰਦਾ ਹੈ, ਆਂਗਣ ਦੇ ਵਿੱਚ ਲੱਗਦੇ ਨਹੀਂ, ਤਾਂ ਲੋਕ ਨੇੜੇ ਆਸੇ-ਪਾਸੇ, ਦੂਰ ਨੇੜੇ ਜਿੱਥੇ ਵੀ ਰਹਿੰਦੇ ਹੋ, ਆਪਦਾ ਪ੍ਰਬੰਧਨ ਆਪਦੇ ਤੌਰ ਤੇ ਕਰਕੇ ਸਾਈਡਾਂ ਤੇ ਲਾ ਕੇ ਆਉਣਗੇ, ਕਿਉਂਕਿ ਜੇ ਕੈਂਪਸ ਦੇ ਅੰਦਰ ਪ੍ਰਬੰਧਨ ਵਹੀਕਲ ਲਵਾਉਣ ਲੱਗੇ, ਫਿਰ ਲੋਕਾਂ ਨੂੰ ਬੈਠਣ ਨੂੰ ਥਾਂ ਨਹੀਂ ਦੇ ਸਕਣੇ। ਇਸ ਕਰਕੇ ਲੋਕਾਂ ਨੂੰ ਵੀ ਇਸ ਤੇ ਥੋੜਾ ਜਿਹਾ ਸਾਡੇ ਨਾਲ ਕੋਆਪਰੇਟ ਕਰਨਾ ਪੈਂਦਾ ਹੈ।
ਜਦੋਂ ਦੁਸਹਿਰਾ ਦੁਸਹਿਰਾ ਖਤਮ ਹੁੰਦਾ, ਉਸ ਤੋਂ ਬਾਅਦ ਪਬਲਿਕ ਇੱਕਦਮ ਬਾਹਰ ਨਿਕਲਦੀ ਆ।
ਜੀ।
ਠੀਕ ਹੈ, ਇਹ ਜਿਹੜਾ ਗੇਟ ਹੈ, ਇਸ ਗੇਟ ਤੇ ਵੀ ਜਦੋਂ ਪਤਾ ਚੌਂਕ ਆ ਗਿਆ, ਚੌਂਕ ਦੇ ਵਿੱਚ ਟ੍ਰੈਫਿਕ ਜਿਹੜਾ ਹੈਗਾ ਕਾਫੀ ਜ਼ਿਆਦਾ ਰਸ਼ ਹੋ ਜਾਂਦਾ, ਈਵਨ ਘੰਟਾ ਘੰਟਾ, ਅੱਧਾ ਅੱਧਾ ਘੰਟਾ ਜਿਹੜਾ ਟ੍ਰੈਫਿਕ।